70 ਤੋਂ ਉੱਪਰ ਨਾਕੇ ਲਗਾਏ ਹੋਏ ਹਨ ਪੁਲਿਸ ਨੇ, ਅਬਾਊਟ 22 ਪਾਰਕਿੰਗਸ ਹਨ ਜੋ ਕਿ ਪੂਰੇ ਏਰੀਆ ਦੇ ਬਾਹਰ ਕਵਰ ਕਰਕੇ ਉਸ ਤੋਂ ਅੰਦਰ ਅਸੀਂ ਈ ਰਿਕਸ਼ਾ ਅਤੇ ਸ਼ਟਲ ਬੱਸਿਸ ਨਾਲ ਜਿਹੜੀ ਸੰਗਤ ਹੈ ਉਹਨਾਂ ਨੂੰ ਗੁਰਦੁਆਰਾ ਸਾਹਿਬ ਤੱਕ ਲੈ ਕੇ ਆਉਂਦੇ ਹਾਂ।
ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ।
ਇਸ ਤੋਂ ਇਲਾਵਾ ਇੱਕ ਇੰਟੀਗ੍ਰੇਟਿਡ ਕੰਟਰੋਲ ਰੂਮ ਬਣਿਆ ਹੋਇਆ ਹੈ, control room and command centre, ਤਾਂ ਜੋ ਕੋਈ ਵੀ ਮੈਡੀਕਲ ਐਮਰਜੈਂਸੀ ਹੋਏ, ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਹੋਏ, ਉੱਥੇ 24/7 ਸਾਡੇ ਕਰਮਚਾਰੀ ਬੈਠੇ ਹਨ ਤਾਂ ਕਿ ਇਮੀਡੀਏਟ ਐਮਰਜੈਂਸੀ ਰਿਸਪੌਂਸ ਹੋ ਸਕੇ।
ਤੇਰਾ ਨਾਉ।
ਤੇ ਸ਼ਹੀਦੀ ਸਭਾ ਸੰਪੰਨ ਹੋਣ ਤੋਂ ਬਾਅਦ ਵੀ ਸਾਨੂੰ ਲਗਭਗ 15 ਦਿਨ ਲੱਗ ਜਾਂਦੇ ਹਨ ਸਾਰੀ ਸਫਾਈ ਦੇ ਅਰੇਂਜਮੈਂਟਸ ਤੇ ਸਾਰਾ ਕੁਝ ਪ੍ਰੋਪਰ ਕਰਨ ਨੂੰ।
ਹਉ ਕੁਰਬਾਨੈ।
ਤੋਂ ਇਲਾਵਾ ਮਾਨਯੋਗ ਸੀਐਮ ਸਾਹਿਬ ਦੇ ਆਦੇਸ਼ ਅਨੁਸਾਰ ਇਸ ਵਾਰ ਅਸੀਂ ਵੋਲੰਟੀਅਰਸ ਵੀ ਹਾਇਰ ਕੀਤੇ ਹਨ। ਪੂਰੇ ਜ਼ਿਲ੍ਹੇ 'ਚੋਂ ਸਾਡੇ ਕੋਲ 150 ਵੋਲੰਟੀਅਰ ਆ ਗਏ ਹਨ, ਜਿਨ੍ਹਾਂ ਨੂੰ ਅਸੀਂ ਵਰਦੀ ਵੀ ਦਿੱਤੀ ਹੈ, ਜੈਕਟਸ ਦਿੱਤੀ ਹੈ।
ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ।
ਸਤਿ ਸ਼੍ਰੀ ਅਕਾਲ, Mehar Television ਦੇ ਨਾਲ ਤੁਸੀਂ ਜੁੜੇ ਹੋ, ਮੈਂ ਹਰਜਿੰਦਰ ਸਿੰਘ ਢਿੱਲੋਂ। ਪੰਜਾਬ ਦੇ ਵਿੱਚ ਸ਼ਹੀਦੀ ਸਭਾ ਜਿਹੜੀ ਕਿ ਮਨਾਈ ਜਾ ਰਹੀ ਹੈ, ਸ਼੍ਰੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਅਸੀਂ ਮੌਜੂਦ ਹਾਂ ਔਰ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਸ਼ਹੀਦੀ ਸਭਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਕਿ ਸਿਕਿਉਰਿਟੀ ਆ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਪੂਰਾ ਮੇਨਟੇਨ ਕੀਤਾ ਜਾ ਰਿਹਾ। ਸਾਡੇ ਨਾਲ ਫ਼ਤਹਿਗੜ੍ਹ ਸਾਹਿਬ ਦੇ DC ਮੈਮ ਮੌਜੂਦ ਨੇ, ਅਸੀਂ ਪਹਿਲਾਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਮੈਮ, ਪਹਿਲਾਂ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਮੇਨਟੇਨ ਕਰ ਰਹੇ ਹੋ ਔਰ ਇਸ ਸਭਾ ਦੇ ਉੱਪਰ ਜਿਹੜਾ ਇਕੱਠ ਆ ਕਾਫੀ ਜ਼ਿਆਦਾ ਹੁੰਦਾ ਹੈਗਾ ਆਈ ਵਾਰ, ਔਰ ਸੰਗਤਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਸਮਝਾਇਆ ਜਾ ਰਿਹਾ ਔਰ ਕਿੰਨੇ ਜਿਹੜੇ ਕਿ ਤੁਹਾਡੇ ਪੁਆਇੰਟ ਬਣੇ ਹੋਏ ਨੇ ਚੈਕਿੰਗ ਦੇ ਲਈ?
ਦੇਖੋ ਜੀ, ਇੱਥੇ 70 ਤੋਂ ਉੱਪਰ ਨਾਕੇ ਲਗਾਏ ਹੋਏ ਹਨ ਪੁਲਿਸ ਨੇ, ਅਬਾਊਟ 22 ਪਾਰਕਿੰਗਸ ਹਨ ਜੋ ਕਿ ਪੂਰੇ ਏਰੀਆ ਦੇ ਬਾਹਰ ਕਵਰ ਕਰਕੇ ਉਸ ਤੋਂ ਅੰਦਰ ਅਸੀਂ ਈ ਰਿਕਸ਼ਾ ਅਤੇ ਸ਼ਟਲ ਬੱਸਿਸ ਨਾਲ ਜਿਹੜੀ ਸੰਗਤ ਹੈ ਉਹਨਾਂ ਨੂੰ ਗੁਰਦੁਆਰਾ ਸਾਹਿਬ ਤੱਕ ਲੈ ਕੇ ਆਉਂਦੇ ਹਾਂ। ਇਸ ਤੋਂ ਇਲਾਵਾ ਪੂਰੇ ਏਰੀਆ ਨੂੰ, 3 ਕਿਲੋਮੀਟਰ ਦੇ ਏਰੀਆ ਨੂੰ 6 ਸੈਕਟਰਸ ਵਿੱਚ ਵੰਡਿਆ ਗਿਆ ਹੈ। ਹਰ ਸੈਕਟਰ ਵਿੱਚ ਸਾਡੇ ਡਿਊਟੀ ਮੈਜਿਸਟ੍ਰੇਟ ਤੈਨਾਤ ਹਨ ਲਾਅ ਐਂਡ ਆਰਡਰ ਤੇ ਪੂਰੀ ਨਜ਼ਰ ਰੱਖਣ ਨੂੰ। ਇਸ ਤੋਂ ਇਲਾਵਾ ਇੱਕ ਇੰਟੀਗ੍ਰੇਟਿਡ ਕੰਟਰੋਲ ਰੂਮ ਬਣਿਆ ਹੋਇਆ ਹੈ, control room and command centre, ਤਾਂ ਜੋ ਕੋਈ ਵੀ ਮੈਡੀਕਲ ਐਮਰਜੈਂਸੀ ਹੋਏ, ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਹੋਏ, ਉੱਥੇ 24/7 ਸਾਡੇ ਕਰਮਚਾਰੀ ਬੈਠੇ ਹਨ ਤਾਂ ਕਿ ਇਮੀਡੀਏਟ ਐਮਰਜੈਂਸੀ ਰਿਸਪੌਂਸ ਹੋ ਸਕੇ।
ਜੀ, ਸਭਾ ਦੇ ਦਿਨਾਂ ਤੋਂ ਬਾਅਦ ਕਾਫੀ ਜਿਹੜੀ ਕਿ ਇੱਥੇ ਇਹ ਕਹਿ ਲਈਏ ਕਿ ਗੰਦਗੀ ਖਿੱਲਰ ਜਾਂਦੀ ਹੈ, ਜਿਵੇਂ ਕਿ ਲਿਫਾਫੇ ਹੋ ਗਏ, ਪਲਾਸਟਿਕ ਵਗੈਰਾ ਜਾਂ ਹੋਰ ਜਿਹੜਾ ਕਿ ਇੱਕ ਵਾਰ ਯੂਜ਼ ਕਰਕੇ ਚੀਜ਼ਾਂ, ਪਲਾਸਟਿਕ ਦੇ ਗਲਾਸ ਹੋ ਗਏ, ਉਹ ਡਿਸਪੋਜ਼ਲ ਵਗੈਰਾ ਕਾਫੀ ਖਿੱਲਰ ਜਾਂਦਾ। ਉਹਨਾਂ ਦੇ ਲਈ ਕੀ ਪ੍ਰਬੰਧ ਕੀਤਾ ਇਸ ਵਾਰ?
ਇਹਦੇ 'ਚ ਜਿਹੜਾ ਸਫਾਈ ਦੀ ਇੱਕ ਬਹੁਤ ਹੀ ਵੱਡੀ ਮੁਹਿੰਮ ਚੱਲਦੀ ਹੈ ਸ਼ਹੀਦੀ ਸਭਾ ਦੌਰਾਨ। ਅਸੀਂ ਸ਼ਹੀਦੀ ਸਭਾ ਤੋਂ ਬਾਅਦ ਨਹੀਂ, ਸ਼ਹੀਦੀ ਸਭਾ ਦੌਰਾਨ ਤੇ ਉਸ ਤੋਂ ਪਹਿਲੇ ਸਾਡੀ ਐਮਸੀ ਪੂਰੀ ਤਰ੍ਹਾਂ ਜਿਹੜੇ ਜਿੰਨੇ ਕਰਮਚਾਰੀ ਹਨ ਜੁਟੇ ਹੁੰਦੇ ਹਨ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਣ ਵਿੱਚ, ਸਾਫ਼ ਸਫਾਈ ਕਰਨ ਵਿੱਚ। ਤੇ ਸ਼ਹੀਦੀ ਸਭਾ ਸੰਪੰਨ ਹੋਣ ਤੋਂ ਬਾਅਦ ਵੀ ਸਾਨੂੰ ਲਗਭਗ 15 ਦਿਨ ਲੱਗ ਜਾਂਦੇ ਹਨ ਸਾਰੀ ਸਫਾਈ ਦੇ ਅਰੇਂਜਮੈਂਟਸ ਤੇ ਸਾਰਾ ਕੁਝ ਪ੍ਰੋਪਰ ਕਰਨ ਨੂੰ। ਪਰ ਅਸੀਂ ਪੂਰੇ 3 ਕਿਲੋਮੀਟਰ ਦੇ ਰੇਡੀਅਸ ਵਿੱਚ 200 ਡਸਟਬਿਨ ਰੱਖੇ ਹਨ ਤੇ ਬਾਰ-ਬਾਰ ਸੰਗਤ ਨੂੰ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਜੋ ਵੀ ਤੁਸੀਂ ਕੁਝ ਖਾਣ ਪੀਣ ਦਾ ਕੋਈ ਬੋਤਲ ਹੈ ਤਾਂ ਉਹ ਡਸਟਬਿਨ ਵਿੱਚ ਸੁੱਟੋ।
ਇਸ ਤੋਂ ਇਲਾਵਾ ਮਾਨਯੋਗ CM ਸਾਹਿਬ ਦੇ ਆਦੇਸ਼ ਅਨੁਸਾਰ ਇਸ ਵਾਰ ਅਸੀਂ ਵੋਲੰਟੀਅਰਸ ਵੀ ਹਾਇਰ ਕੀਤੇ ਹਨ। ਪੂਰੇ ਜ਼ਿਲ੍ਹੇ 'ਚੋਂ ਸਾਡੇ ਕੋਲ 150 ਵੋਲੰਟੀਅਰ ਆ ਗਏ ਹਨ, ਜਿਨ੍ਹਾਂ ਨੂੰ ਅਸੀਂ ਵਰਦੀ ਵੀ ਦਿੱਤੀ ਹੈ, ਜੈਕਟਸ ਦਿੱਤੀਆਂ, ਨਾਲ ਡਿਸਪੋਜ਼ੇਬਲ ਈਕੋ ਫਰੈਂਡਲੀ ਬੈਗਸ ਤੇ ਗਲਵਸ ਦਿੱਤੇ ਹਨ, ਤਾਂ ਜੋ ਮੌਕੇ ਤੇ ਹੀ ਸਾਡੀ ਸਫਾਈ ਹੁੰਦੀ ਰਹੇ।
ਜੇਬ ਕਤਰੇ, ਸ਼ਰਾਰਤੀ ਅਨਸਰ ਕਾਫੀ ਦਿਖਾਈ ਦਿੰਦੇ ਨੇ ਅਜਿਹੇ ਇਕੱਠਾਂ ਦੇ ਵਿੱਚ, ਔਰ ਉਹਨਾਂ ਦੇ ਲਈ ਕੀ ਬੰਦੋਬਸਤ ਆ?
300 ਕੈਮਰੇ ਇਸ ਵਾਰ ਲਗਾਏ ਗਏ ਹਨ। That is, ਪਿਛਲੀ ਵਾਰ 100 ਕੈਮਰੇ ਲੱਗੇ ਸੀ, ਇਸ ਵਾਰ 300 ਕੈਮਰੇ। ਸੋ ਚੱਪੇ ਚੱਪੇ ਤੇ ਸਾਡੀ ਪੁਲਿਸ ਦੀ ਨਜ਼ਰ ਹੈ ਤੇ ਸਾਡੇ ਡਿਊਟੀ ਮੈਜਿਸਟ੍ਰੇਟਸ ਦੀ।
ਜਿਵੇਂ ਪਿਛਲੇ ਦਿਨੀ ਕਾਫੀ ਵੱਡੀ ਘਟਨਾ ਸੋਹਾਣਾ ਸਾਹਿਬ ਦੇ ਵਿੱਚ ਵਾਪਰੀ, ਟੂਰਨਾਮੈਂਟ ਦੇ ਦੌਰਾਨ ਰਾਣਾ ਬਲਾਚੌਰੀਆ ਦਾ ਕਤਲ ਹੋ ਗਿਆ ਔਰ ਗੈਂਗਵਾਰ ਆਪਦਾ ਕੰਮ ਕਰਕੇ ਚੱਲਦੇ ਬਣੇ ਜਿਹੜੇ ਗੈਂਗਸਟਰ ਸੀ, ਤਾਂ ਅਜਿਹੇ ਬਦਮਾਸ਼ਾਂ ਦੇ ਉੱਪਰ ਵੀ ਕੋਈ ਨੱਥ ਪਾਉਂਗੇ ਇਸ ਵਾਰ ਜੇ, ਤਾਂ ਕਿ ਇਹ ਅਣਸੁਖਾਵੀਂ ਘਟਨਾ ਨਾ ਵਾਪਰੇ?
ਸਾਡੇ ਵੱਲੋਂ ਪੁਲਿਸ ਨੂੰ ਬਿਲਕੁਲ ਚੌਕਸ ਰਹਿਣ ਲਈ ਤੇ ਸਾਰੇ ਪ੍ਰਬੰਧ ਮੁਕੰਮਲ ਕਰਨ ਲਈ ਬਹੁਤ ਪਹਿਲਾਂ ਤੋਂ ਹੀ ਹਦਾਇਤ ਕਰ ਦਿੱਤੀ ਗਈ ਹੈ ਤੇ ਬਾਹਰੋਂ ਵੀ ਲਗਭਗ 3300 ਪੁਲਿਸ ਕਰਮੀ ਇਸ ਮਕਸਦ ਲਈ ਹੀ ਇੱਥੇ ਆਏ ਹਨ ਤਾਂ ਕਿ ਸੁਰੱਖਿਆ ਦੇ ਪੂਰਨ ਪ੍ਰਬੰਧ ਹੋ ਸਕਣ।
ਜਿਹੜੀ ਬਾਹਰੋਂ ਪੁਲਿਸ ਆਈ ਆ ਜਾਂ ਤੁਹਾਡੇ ਜਿਹੜੇ ਕਿ ਆਪਣੇ ਕਰਮਚਾਰੀ ਨੇ, ਉਹਨਾਂ ਦੇ ਰਹਿਣ ਬਸੇਰੇ ਦੇ ਲਈ ਕਿੱਦਾਂ ਦੇ ਪ੍ਰਬੰਧ ਨੇ ਜਾਂ ਸੰਗਤ ਦੇ ਲਈ ਸਰਕਾਰੀ ਤੌਰ ਤੇ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ ਰਹਿਣ ਬਸੇਰੇ ਦੇ ਲਈ?
ਲਈ ਵੱਖ-ਵੱਖ ਜਗ੍ਹਾ ਰਹਿਣ ਬਸੇਰੇ ਬਣਾਏ ਗਏ ਹਨ। ਇਸ ਤੋਂ ਇਲਾਵਾ ਸਕੂਲਾਂ ਵਿੱਚ ਵੀ ਸੰਗਤ ਦੇ ਰਹਿਣ ਲਈ ਤੇ ਅਤੇ ਜੋ ਕਰਮਚਾਰੀ ਬਾਹਰੋਂ ਆਏ ਹਨ, ਪ੍ਰਬੰਧ ਪੂਰੀ ਤਰ੍ਹਾਂ ਮੁਕੰਮਲ ਕੀਤੇ ਗਏ ਹਨ ਤਾਂ ਕਿ ਉਹਨਾਂ ਨੂੰ ਬਿਸਤਰੇ, ਗਰਮ ਪਾਣੀ, ਸਾਰੀਆਂ ਸੁਵਿਧਾਵਾਂ ਚੰਗੀ ਤਰ੍ਹਾਂ ਮੁਹੱਈਆ ਕਰਾਈਆਂ ਜਾ ਸਕਣ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਸਾਡੇ ਨਾਲ ਮੈਮ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਆ ਔਰ ਇਸ ਗੱਲਬਾਤ ਦੇ ਜ਼ਰੀਏ ਅਸੀਂ ਕਾਫੀ ਕੁਝ ਜਿਹੜਾ ਕਿ ਜਾਣਨ ਦੀ ਕੋਸ਼ਿਸ਼ ਕੀਤੀ ਆ, ਜੋ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਆ ਉਸ ਨੂੰ ਮੇਨਟੇਨ ਕਿਵੇਂ ਰੱਖਿਆ ਜਾਣਾ ਔਰ ਕਿੰਨੇ ਜਿਹੜੀ ਕਿ ਇੱਥੇ ਪ੍ਰਬੰਧ ਕੀਤੇ ਗਏ ਨੇ, ਕਿੰਨੇ ਕੈਮਰੇ ਲੱਗੇ ਗਏ ਨੇ, ਸਾਰੀ ਗੱਲਬਾਤ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਆ। ਤੁਸੀਂ ਜੁੜੇ ਰਹਿਣਾ Mehar Television ਨਾਲ।